ਸਤਿ ਸ਼੍ਰੀ ਅਕਾਲ ਜੀ। ਮੈਂ ਦਿਲੋਂ ਧੰਨਵਾਦ ਕਰਦਾ ਬੰਮਣਾ ਜ਼ੋਨ ਦੇ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਸਤਿਕਾਰ ਦਿੱਤਾ ਤੇ ਮੈਂ ਜਿਸ ਜਿਸ ਬੂਥ ਤੇ ਵੀ ਜਾ ਕੇ ਆਇਆ, ਗੇੜਾ ਮਾਰ ਕੇ ਆਇਆ, ਚਾਹੇ ਕੋਈ ਕਿਸੇ ਵੀ ਬੂਥ ਤੇ ਬੈਠਾ ਸੀਗਾ, ਚਾਹੇ ਅਕਾਲੀ ਦਲ ਦੇ ਬੂਥ ਤੇ ਸੀਗਾ, ਚਾਹੇ ਕੋਈ ਕਾਂਗਰਸ ਦੇ ਬੂਥ ਤੇ ਸੀਗਾ, ਸਾਰਿਆਂ ਨੇ ਉੱਠ ਉੱਠ ਕੇ ਮੈਨੂੰ ਆਪਣੀਆਂ ਜੱਫੀਆਂ ਦੇ ਵਿੱਚ ਲਿਆ। ਪੂਰਾ ਮਤਲਬ ਆਪਣੇ ਬੱਚੇ ਵਾਂਗੂ ਪਿਆਰ ਦਿੱਤਾ ਸਾਰਿਆਂ ਨੇ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਮਦਦ ਕੀਤੀ ਤੇ ਸਾਰਿਆਂ ਨੇ ਇਹੀ ਕਿਹਾ ਵੀ ਬਈ ਤੇਰੀ ਜਿੱਤ ਹੈ ਜਿਹੜੀ ਉਹ ਯਕੀਨੀ ਹੈ। ਸਾਰਿਆਂ ਨੇ ਤੇਰਾ ਸਾਥ ਦਿੱਤਾ ਹੈ। ਮੈਂ ਧੰਨਵਾਦ ਕਰਦਾ ਸਾਰੇ ਵੋਟਰਾਂ ਦਾ, ਸਾਰੇ ਸਪੋਰਟਰਾਂ ਦਾ, ਸਾਰੇ ਨੌਜਵਾਨ ਭਰਾਵਾਂ ਦਾ ਮੇਰਿਆਂ ਦਾ, ਜਿਨ੍ਹਾਂ ਨੇ ਪੂਰੀ ਇਲੈਕਸ਼ਨ ਨੂੰ ਇਕੱਲਾ ਇਹ ਨਹੀਂ ਸਮਝ ਕੇ ਲੜਿਆ ਵੀ ਇਹ ਟਿਵਾਣੇ ਦੀ ਇਲੈਕਸ਼ਨ ਆ। ਇਹਨਾਂ ਨੇ ਇਹ ਸਮਝ ਕੇ ਲੜਿਆ ਵੀ ਅਸੀਂ ਆਪ ਉਮੀਦਵਾਰ ਆ। ਸਾਰੇ ਜਿੰਨੇ ਵੀ ਵੋਟਰ ਸੀਗੇ, ਸਾਰਿਆਂ ਨੇ ਇਹ ਸੋਚਿਆ, ਬਜ਼ੁਰਗਾਂ ਨੇ, ਵੀ ਸਾਡਾ ਬੱਚਾ ਇਸ ਇਲੈਕਸ਼ਨ ਦੇ ਵਿੱਚ ਖੜਾ ਹੈ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਿਰ ਝੁਕਾ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਹਮੇਸ਼ਾ ਤੁਹਾਡਾ ਸਾਰਿਆਂ ਦਾ ਰਿਣੀ ਰਹੂੰਗਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਾਰੇ ਵੋਟਰਾਂ ਦਾ। ਪਿੰਡਾਂ ਦੇ ਵਿੱਚ ਇੰਨਾ ਭਰਵਾਂ ਹੁੰਗਾਰਾ ਮਿਲਿਆ ਸੀ। ਅੱਜ 10 ਦਿਨ ਹੋ ਗਏ ਪਿੰਡਾਂ 'ਚ ਜਾਂਦਿਆਂ ਨੂੰ ਸਾਨੂੰ। ਸਾਡਾ ਐਸਸੀ ਭਾਈਚਾਰਾ, ਜਿੱਥੇ ਜਿੱਥੇ ਵੀ ਮੈਂ ਗਿਆ, ਸਭ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਪ੍ਰਧਾਨ ਜੀ, ਅਸੀਂ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ, ਚਾਹੇ ਕੋਈ ਬਲਾਕ ਸੰਮਤੀ ਦਾ ਮੈਂਬਰ ਹੈ, ਚਾਹੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ, ਪੂਰੇ ਹਲਕੇ ਦੇ ਵਿੱਚ ਹੁੜ ਤੁੜ ਕੇ ਸਹਾਰਾ ਮਿਲਿਆ। ਪਰਮਾਤਮਾ ਦੀ ਕਿਰਪਾ ਨਾਲ ਚਾਰੇ ਸੀਟਾਂ ਬਲਾਕ, ਸੌਰੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ 31 ਦੀਆਂ 31 ਸੀਟਾਂ ਬਲਾਕ ਸੰਮਤੀ ਦੀਆਂ। ਸਾਨੂੰ ਉਮੀਦ ਹੈ ਵੀ ਜੋ ਹਲਕੇ ਦਾ ਹੁੰਗਾਰਾ ਮਿਲਿਆ, ਅਸੀਂ ਪੂਰੇ ਹਲਕੇ 'ਚ ਝਾੜੂ ਦੀ ਜਿੱਤ ਪਰਮਾਤਮਾ ਦੀ ਕਿਰਪਾ ਤੇ ਲੋਕਾਂ ਦੇ ਆਸ਼ੀਰਵਾਦ ਨਾਲ ਹੁਣ ਜਾਂ ਫਿਰ ਜਿੱਤ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਆਮ ਆਦਮੀ ਪਾਰਟੀ ਨੂੰ ਤਕਰੀਬਨ 70% ਵੋਟ ਪੈ ਰਹੀ ਹੈ ਤੇ ਬੜੀ ਅਮਾਨ ਸ਼ਾਂਤੀ ਨਾਲ ਕੰਮ ਚੱਲ ਰਿਹਾ। ਕੋਈ ਵੀ ਕੋਈ ਕਿਤੇ ਝਗੜੇ ਦੀ, ਕਿਤੇ ਕੋਈ ਦਿੱਕਤ ਨਹੀਂ ਆ ਰਹੀ। ਲੋਕ ਆਪਣੇ ਘਰਾਂ ਚੋਂ ਆਪ ਮੁਹਾਰੇ ਹੋ ਕੇ ਵੋਟ ਪਾ ਰਹੇ ਨੇ। ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਵੋਟ ਤੇ ਇੰਟਰਸਟ ਦੇ ਰਹੇ ਨੇ। ਸਾਡੇ ਪਿੰਡ ਬਹੁਤ ਵਿਕਾਸ ਹੋਇਆ ਹੈ। ਇਸ ਕਰਕੇ ਲੋਕ ਹਰੇਕ ਸਰਕਾਰ ਤੋਂ ਖੁਸ਼ ਹੈ, ਖੁਸ਼ ਦੇ ਵਿੱਚ ਵੋਟਾਂ ਪਾ ਰਹੇ ਨੇ।